ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਮੈਂ ਹਾਂ ਸਤਵੀਰ ਕੌਰ ਮਾਨ। ਤੁਹਾਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਵੀ ਆਪਣੇ ਦੋ ਚੈਨਲ ਚੱਲਦੇ ਆ, Surinder Maan ਅਫੀਸ਼ੀਅਲ, Surinder Maan, ਤੇ ਇਹਨਾਂ ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਜ਼ਰੂਰ ਕਰਨਾ। ਤੇ ਆਪਾਂ ਗੱਲ ਕਰਦੇ ਹਾਂ ਅੱਜ ਕੇਸਾਂ ਦੀ। ਜਿਹੜੇ ਕੇਸ ਮੈਨੂੰ ਤਾਂ ਹੁਣ ਐਂ ਲੱਗਣ ਲੱਗ ਗਿਆ ਵੀ ਜਦੋਂ ਮੈਂ ਸ਼ਹਿਰ ਬਾਜ਼ਾਰ 'ਚ ਦੇਖਦੀ ਹਾਂ ਵੀ ਮੈਨੂੰ ਤਾਂ ਐਂ ਲੱਗਣ ਲੱਗ ਗਿਆ ਵੀ ਜਿਹੜੀਆਂ ਇਹ ਸ਼ੋਪਾਂ ਵਾਂ, ਦੁਕਾਨਾਂ ਵਾਂ, ਇਹਨਾਂ ਤੇ ਰਬੜਾਂ ਆਉਂਦੀਆਂ ਕਿ ਨਹੀਂ ਆਉਂਦੀਆਂ। ਕਿਉਂਕਿ ਜਦੋਂ ਵੀ ਆਪਾਂ ਸ਼ਹਿਰ ਬਾਜ਼ਾਰ ਜਾਂਦੇ ਹਾਂ ਤਾਂ ਹਰ ਇੱਕ ਦੇ ਲਗਭਗ 100 ਤੋਂ ਜੇ ਮੰਨ ਲਓ 100 ਬੰਦਾ ਤਾਂ ਉਹਦੇ ਵਿੱਚ 10 ਜਣਿਆਂ ਦੇ ਹੀ ਜੂੜੇ ਜਾਂ ਗੁੱਤਾਂ ਕੀਤੀਆਂ ਹੁੰਦੀਆਂ, ਬਾਕੀ ਸਾਰਿਆਂ ਦੇ ਕੇਸ ਖੁੱਲ੍ਹੇ ਕਿਉਂ ਹੁੰਦੇ ਆ? ਮੈਨੂੰ ਇਹ ਸਮਝ ਨਹੀਂ ਆਈ ਵੀ ਅੱਗੇ ਜਦੋਂ ਪੁਰਾਣਾ ਜ਼ਮਾਨਾ ਹੁੰਦਾ ਸੀ ਤਾਂ ਮੰਮੀ ਹੁਣੀ ਸਾਡੇ ਜਿਹੜਾ ਦਹੀਂ ਕੱਢਦੇ ਹੁੰਦੇ ਸੀਗੇ, ਲੱਸੀਆਂ ਘਿਓ ਕੱਢਦੇ ਹੁੰਦੇ ਸੀ, ਮੱਖਣ, ਤੇ ਉਹ ਹੱਥ ਸਾਡੇ ਕੇਸਾਂ ਨੂੰ ਲਾ ਦਿੰਦੇ ਹੁੰਦੇ ਸੀ, ਕਹਿ ਦਿੰਦੇ ਹੁੰਦੇ ਸੀ ਇਹਦੇ ਨਾਲ ਕੇਸ ਵਧਣਗੇ ਤੇ ਕੇਸ ਢੱਕ ਕੇ ਰੱਖਣੇ ਆ, ਮਿੱਟੀ ਨਹੀਂ ਪੈਣ ਦੇਣੀ। ਤੇ ਅੱਜ ਕੱਲ੍ਹ ਜਦੋਂ ਆਪਾਂ ਦੇਖਦੇ ਹਾਂ ਸ਼ਹਿਰ ਬਾਜ਼ਾਰ 'ਚ ਜਾਂ ਵਿਆਹਾਂ ਸ਼ਾਦੀਆਂ 'ਚ ਵੀ ਤੇ ਕੇਸ ਖੁੱਲ੍ਹੇ ਹੁੰਦੇ ਆ। ਮੈਨੂੰ ਇਹ ਸਮਝ ਨਹੀਂ ਆਈ ਵੀ ਕੇਸ ਖੁੱਲ੍ਹੇ ਕਰਨ ਦਾ ਇਹ ਕਿਹੜਾ ਹੈਗਾ ਰਿਵਾਜ ਵੀ ਜਿਹਦੇ 'ਚ ਆਪਣੀ ਜ਼ਿਆਦਾ ਟੌਰ ਬਣਦੀ ਆ। ਤੇ ਜਦੋਂ ਆਪਣੀ ਗੁੱਤ ਜਾਂ ਜੂੜਾ ਕੀਤਾ ਹੁੰਦਾ ਕੀ ਆਪਾਂ ਸੋਹਣੇ ਨਹੀਂ ਲੱਗਦੇ ਉਦੋਂ? ਤੇ ਜਦੋਂ ਅੱਗੇ ਚੁੰਨੀ ਸਿਰ ਤੋਂ ਲਹਿ ਜਾਣੀ ਤਾਂ ਕਹਿਣਾ ਵੀ ਇਹਦੇ ਘਰ ਵਾਲਾ ਹੈ ਨੀ ਗਾ, ਇਹਦੇ ਸਿਰ ਤੋਂ ਚੁੰਨੀ ਤਾਂ ਲੱਥੀ ਵੀ ਆ। ਤੇ ਹੁਣ ਅੱਜ ਕੱਲ੍ਹ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਇਹ ਨੂੰਹ ਆ ਕਿ ਧੀ ਆ, ਹਨਾ। ਤੇ ਕੋਈ ਚੁੰਨੀ ਲੈਂਦਾ ਹੀ ਨੀ ਗਾ ਵੀ ਜਿਵੇਂ 100 ਚੋਂ 90% ਔਰਤਾਂ ਹੈਗੀਆਂ ਜਿਹੜੀਆਂ ਵੀ ਉਹ ਚੁੰਨੀ ਘੱਟ ਲੈਂਦੀਆਂ, ਹਨਾ। ਇੱਕ ਆਹ ਭਲੇ ਵੇਲੇ ਚੱਲ ਪਈਆਂ, ਜੀਨਾਂ ਚੱਲ ਪਈਆਂ, ਹਨਾ, ਟੌਪ ਚੱਲ ਪਏ, ਤੇ ਇਹ ਪਾ ਕੇ ਤੇ ਬਸ ਆਪਣੇ ਆਪ ਨੂੰ ਸਮਝਦੇ ਆ ਪਤਾ ਨਹੀਂ ਕੀ ਅਸੀਂ ਅੰਗਰੇਜ਼ ਬਣ ਗਏ ਆ, ਹਨਾ। ਤੇ ਮਤਲਬ ਤੁਸੀਂ ਆਪਦੇ ਸੱਭਿਆਚਾਰ ਨੂੰ ਹੀ ਭੁੱਲਦੇ ਜਾਂਦੇ ਆ। ਚਲੋ ਸੱਭਿਆਚਾਰ ਵੀ ਛੱਡੋ, ਤੁਸੀਂ ਇਹ ਤਾਂ ਦੇਖੋ ਵੀ ਤੁਸੀਂ ਆਪਦੇ ਮਾਂ ਪਿਓ ਦੀ ਤੇ ਸੱਸ ਸਹੁਰੇ ਦੀ ਇੱਜ਼ਤ, ਹਨਾ, ਕਿਵੇਂ ਕਰਨੀ ਆ। ਵੀ ਤੁਸੀਂ ਆਪਦਾ ਚੁੰਨੀ ਲਾਹ ਕੇ ਤੁਸੀਂ ਬਣਦੇ ਆ ਵੀ ਅਸੀਂ ਬਹੁਤ ਵੱਡੇ ਹੀਰੋ ਲੱਗਦੇ ਆ। ਵੀ ਮੈਨੂੰ ਤਾਂ ਇਹਨਾਂ ਗੱਲਾਂ ਤੋਂ ਵੀ ਮੈਨੂੰ ਬਹੁਤ ਚਿੰਤਾ ਜਿਹੀ ਰਹਿੰਦੀ ਆ, ਹਨਾ। ਮੈਂ ਹੁਣ ਕਈ ਵਾਰੀ ਇਹ ਸੋਚਦੀ ਹੁੰਦੀ ਆ ਵੀ ਜਿਵੇਂ ਹੁਣ ਆਪਣੇ, ਹਨਾ, ਗੁਰੂ ਸੀਗੇ ਤੇ ਗੁਰੂਆਂ ਨੇ ਆਪਦੇ ਚਾਰ ਪੁੱਤਰ ਵਾਰਤੇ, ਹਨਾ, ਉਹਨਾਂ ਨੇ ਕਿਹਦੀ ਖਾਤਰ ਵਾਰੇ, ਹਨਾ, ਆਪਣੇ ਵਾਸਤੇ ਵੀ ਆਪਾਂ ਕੇਸ ਦਾੜ੍ਹੀ, ਹਨਾ, ਤੇ ਵੀ ਆਪਾਂ ਗੁੱਤਾਂ ਦੀ ਬੇਅਦਬੀ ਨਹੀਂ ਕਰਨੀ ਗੀ, ਹਨਾ, ਸਿਰ ਤੋਂ ਦੁਪੱਟੇ ਨਹੀਂ ਲਾਹੁਣੇ ਗੇ। ਉਹ ਵੀ ਤਾਂ ਸਿੰਘਣੀਆਂ ਹੀ ਸੀਗੀਆਂ ਜਿਨ੍ਹਾਂ ਨੇ ਆਪਦੇ ਸਿਰ ਤੋਂ ਕਦੇ ਦੁਪੱਟੇ ਨਹੀਂ ਸੀ ਲਾਹੇ, ਕੇਸਕੀਆਂ ਬੰਨ੍ਹਦੇ ਹੁੰਦੇ ਸੀ। ਆਪਾਂ ਤਾਂ ਕੇਸਕੀ ਵੀ ਨਹੀਂ ਉਹ, ਹਨਾ, ਸਜਾਉਂਦੇ ਗੇ ਤੇ ਆਪਾਂ ਤਾਂ ਸਿਰਫ ਦੁਪੱਟੇ ਲੈਣੇ ਹੁੰਦੇ ਆ। ਤੇ ਦੁਪੱਟੇ ਵੀ ਕਈ ਲੋਕਾਂ ਤੇ ਨਹੀਂ ਲਏ ਹੁੰਦੇ, ਉਹ ਆਪਣੇ ਆਪ ਨੂੰ ਟੌਰ ਸਮਝਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਗੀ ਵੀ ਅੱਗੇ ਸਰ੍ਹੋਂ ਦਾ ਤੇਲ ਮਲ ਕੇ ਤੇ ਜੇ ਵਿਆਹ ਸ਼ਾਦੀ ਜਾਣਾ ਹੁੰਦਾ ਸੀਗਾ ਤਾਂ ਮੰਮੀ ਨੇ, ਮੈਨੂੰ ਯਾਦ ਆ ਵੀ ਮੇਰੇ ਛੋਟੀ ਹੁੰਦੀ ਦੇ ਮੰਮੀ ਨੇ ਫੜ ਕੇ ਤੇ ਆਪਣਾ ਕੱਢਦੀ ਸੀਗੀ, ਘਿਓ ਕੱਢਦੀ ਸੀਗੀ, ਮੱਖਣ, ਹਨਾ, ਉਹ ਕੱਢ ਕੇ ਤੇ ਮੇਰੇ ਸਿਰ ਨੂੰ ਮਲਤਾ ਤੇ ਦੂਜੀਆਂ ਦੋ ਜਾਣੀਆਂ ਭੱਜ ਗਈਆਂ, ਸਾਡੇ ਭੈਣਾਂ ਮੇਰੀਆਂ, ਹਨਾ, ਉਹ ਭੱਜ ਗਈਆਂ ਤੇ ਮੈਂ ਫੜੀ ਗਈ ਤੇ ਮੇਰੇ ਸਿਰ ਨੂੰ ਘਿਓ ਲਾਤਾ ਤੇ ਉਸ ਘਿਓ ਵਾਲੇ ਸਿਰ ਤੇ ਮੇਰੇ ਤੇ ਫਿਰ ਬਾਅਦ ਚ ਮੱਖੀਆਂ ਬੈਠਣ। ਮੈਂ ਕਿਹਾ ਵੀ ਤੁਸੀਂ ਮੇਰੇ ਤਾਂ ਘਿਓ ਲਾਤਾ, ਮੱਖਣੀ ਲਾਤੀ, ਫਿਰ ਇਹਨਾਂ ਦੇ ਕਿਉਂ ਨਹੀਂ ਲਾਉਂਦੇ ਹੁੰਦੇ? ਤਾਂ ਫਿਰ ਮੈਂ ਬਾਅਦ ਚ ਮੈਨੂੰ ਪਤਾ ਲੱਗਿਆ ਵੀ ਮੇਰੇ ਕੇਸ ਵੀ ਉਹਨਾਂ ਤੋਂ ਸਾਡੇ ਦੋ ਜਾਣੀਆਂ ਦੇ ਕੇਸ ਲੰਬੇ ਸੀਗੇ। ਸਾਨੂੰ ਮੰਮੀ ਛੋਟੀਆਂ ਨੂੰ ਫੜ ਲੈਂਦੀ ਹੁੰਦੀ ਸੀ, ਵੱਡੀਆਂ ਭੱਜ ਜਾਂਦੀਆਂ ਹੁੰਦੀਆਂ ਸੀ। ਤਾਂ ਸਾਡੇ ਕੇਸ ਲੰਬੇ ਸੀਗੇ, ਉਹਨਾਂ ਦੋਨਾਂ ਤੋਂ ਸਾਡੇ ਕੇਸ ਦੋਨਾਂ ਜਾਣੀਆਂ ਦੇ ਲੰਬੇ ਬਣੇ।
ਤੇ ਅਸੀਂ ਕਦੇ ਵੀ ਸਿਰ ਤੋਂ ਐਂ ਦੁਪੱਟਾ ਨਹੀਂ ਸੀ ਲਾਹੁੰਦੀਆਂ ਹੁੰਦੀਆਂ ਗੀਆਂ ਤੇ ਜੂੜੇ ਕਰ ਲੈਣੇ। ਹੁਣ ਵੀ ਮੇਰੀ ਉਹੀ ਆਦਤ ਆ, ਮੈਨੂੰ ਕਈ ਕਹਿ ਦਿੰਦੇ ਆ ਵੀ ਤੂੰ ਜੂੜਾ ਕਰਕੇ ਵਿਆਹ ਸ਼ਾਦੀ ਜਾਂਦੀ ਤਾਂ ਵੀ ਤੇਰੇ ਜੂੜਾ ਹੀ ਹੁੰਦਾ ਵਾ ਤੇ ਤੂੰ ਗੁੱਤ ਕਿਉਂ ਨਹੀਂ ਕਰਦੀ ਗੀ, ਕਿ ਤੈਨੂੰ ਤੇਰੇ ਘਰ ਵਾਲਾ ਕਰਨ ਨਹੀਂ ਦਿੰਦਾ। ਮੈਂ ਕਿਹਾ ਨਹੀਂ, ਘਰ ਵਾਲਾ ਤਾਂ ਮੇਰਾ ਹੈ ਨਾ ਬਹੁਤ ਚੰਗਾ ਵਾ ਤੇ ਵੀ ਉਹਨੇ ਤਾਂ ਮੈਨੂੰ ਕਦੇ ਨਹੀਂ ਕੁਛ ਕਿਹਾ ਗਾ ਤੇ ਨਾ ਮੈਂ ਕੇਸ ਕਟਾਏ। ਇੱਕ ਵਾਰੀ ਦੀ ਗੱਲ ਆ ਵੀ ਅਸੀਂ ਪੜ੍ਹਦੀਆਂ ਹੁੰਦੀਆਂ ਸੀਗੀਆਂ ਤੇ ਮੈਂ ਨਾ ਇੱਥੋਂ ਥੋੜ੍ਹੇ ਜਿਹੇ ਵਾਲ ਮੇਰੀ ਸਹੇਲੀ ਦੇ ਕੱਟੇ ਹੋਏ ਸੀ ਤੇ ਮੈਂ ਵੀ ਇੱਥੋਂ ਫੜ ਕੇ ਐਂ ਕੱਟ ਲਏ ਤੇ ਬਾਅਦ ਵਿੱਚ ਮੈਂ ਲੁਕੋਵਾਂ ਤੇ ਉਹ ਲੁਕਦੇ ਨਹੀਂ ਸੀਗੇ। ਜਦੋਂ ਅਸੀਂ ਰੋਟੀ ਖਾਣ ਲੱਗੇ ਤਾਂ ਉਹ ਲੱਟ ਮੇਰੇ ਮੂਹਰੇ ਆ ਗਈ ਤਾਂ ਮੰਮੀ ਨੇ ਜਦੇ ਹੀ ਪੁੱਛਿਆ, ਕਹਿੰਦੀ ਤੂੰ ਵਾਲ ਕੱਟੇ ਆ? ਮੈਂ ਕਿਹਾ ਨਹੀਂ ਮੰਮੀ, ਵਾਲ ਤਾਂ ਨਹੀਂ ਕੱਟੇ ਗੇ। ਤੇ ਪਰ ਜਾਣੀ ਉਦੋਂ ਇੰਨਾ ਡਰ ਹੁੰਦਾ ਸੀਗਾ, ਫਿਰ ਸੂਈ ਲਾ ਕੇ ਮੰਮੀ ਨੇ ਵਿੱਚ ਵਾਲਾਂ ਨੂੰ ਕਰਕੇ ਫੇਰ ਕਰਦੇ ਹੁੰਦੇ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਦੁਨੀਆ ਕਿਹੜੇ ਪਾਸੇ ਨੂੰ ਤੁਰ ਪਈ ਆ। ਪਹਿਲੀ ਗੱਲ ਤਾਂ ਇੱਥੇ ਆਪਣੇ ਸਿੱਖ ਦਿਸਦੇ ਹੀ ਘੱਟ ਆ ਹੁਣ, ਤੁਹਾਨੂੰ ਵੀ ਪਤਾ ਹੈ ਨਾ। ਤੇ ਦੂਜੀ ਗੱਲ ਜੇ ਹੈਗੇ ਵੀ ਆ ਤਾਂ ਮਾਵਾਂ ਦੇ ਪਹਿਲਾਂ ਤਾਂ ਵਾਲ ਕਟਾਏ ਹੁੰਦੇ ਆ, ਗਲ 'ਚ ਪਾਏ ਹੁੰਦੇ ਆ, ਫੇਰ ਉਸੇ ਤਰ੍ਹਾਂ ਬੱਚਿਆਂ ਨੇ ਕਰਨੇ ਆ, ਹੈ ਨਾ। ਤੇ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੀ। ਆਪਾਂ ਕਹਿ ਦਿੰਦੇ ਹਾਂ ਵੀ ਸਿਆਣੇ ਕਹਿੰਦੇ ਬਈ ਜਿਵੇਂ ਆਪਦੇ ਕੇਸ ਬੰਨ੍ਹ ਕੇ ਰੱਖੋ, ਹੈ ਨਾ, ਵਿਆਹ ਸ਼ਾਦੀ ਜਾਂਦੇ ਕੇਸ ਖੁੱਲ੍ਹੇ ਨਹੀਂ ਹੋਣੇ ਚਾਹੀਦੇ। ਅੱਗੇ ਇਹ ਹੁੰਦਾ ਸੀਗਾ ਵੀ ਕਿ ਵਿਆਹ ਸ਼ਾਦੀ 'ਚ ਗਿੱਲੇ ਕੇਸ ਤੇ ਖੁੱਲ੍ਹੇ ਕੇਸ ਨਹੀਂ ਰੱਖਣੇ। ਹੁਣ ਆਪਾਂ ਜਦੋਂ ਕਿਤੇ ਜਾਂਦੇ ਹਾਂ, ਪਹਿਲਾਂ ਆਪਾਂ ਸਿਰ ਧੋਂਦੇ ਹਾਂ, ਚਾਹੇ ਤਾਂ ਮਰਗ ਆ ਤੇ ਚਾਹੇ ਹੈਗਾ ਵਿਆਹ ਸ਼ਾਦੀ, ਪਹਿਲਾਂ ਆਪਾਂ ਸਿਰ ਧੋ ਕੇ ਜਾਂਦੇ ਹਾਂ ਵੀ ਸਾਡੇ ਜਿਹੜਾ ਮਾੜਾ ਮੋਟਾ ਤੇਲ ਲੱਗਿਆ ਕਿਤੇ ਉਹ ਆਏਂ ਨਾ ਅਗਲਾ ਕਹਿ ਦੇ ਵੀ ਇਹਦੇ ਚਿਪ ਚਿਪ ਜਿਹੇ ਵਾਲ ਕਰਦੇ ਆ। ਤੇ ਪਹਿਲਾਂ ਸ਼ੈਂਪੂ ਕਰਕੇ ਜਾਂਦੇ ਹਾਂ। ਅੱਗੇ ਲੱਸੀਆਂ ਨਾਲ ਨਹਾਉਂਦੇ ਹੁੰਦੇ ਸੀ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਦੁਨੀਆ ਕਿਹੜੇ ਪਾਸੇ ਨੂੰ ਚੱਲ ਪਈ ਆ। ਚਲੋ ਰੱਬ ਰਾਖਾ। ਚਲੋ ਹੁਣ ਆਪਾਂ ਕਰਦੇ ਹਾਂ ਖਾਣ ਪੀਣ ਦੀ ਗੱਲ। ਆਪਣਾ ਖਾਣ ਪੀਣ ਕਿੰਨਾ ਮਾੜਾ ਹੋ ਗਿਆ ਹੈ ਨਾ, ਵੀ ਆਪਾਂ ਆਪਣੇ ਜਿਹੜੇ ਅਨਾਜ ਆ, ਜਿਵੇਂ ਹੁਣ ਕਣਕਾਂ ਲਾ ਲਓ, ਆਪਾਂ ਜੇ ਉਹਨਾਂ ਨੂੰ ਟੈਸਟ ਕਰਾਉਂਦੇ ਹਾਂ ਤਾਂ ਕਹਿ ਦਿੰਦੇ ਇਹਦੇ ਵਿੱਚ ਨਿਰੀ ਜ਼ਹਿਰ ਆ। ਜ਼ਹਿਰ ਕਿਹਨੇ ਪੈਦਾ ਕੀਤੀ? ਜ਼ਹਿਰ ਵੀ ਆਪਾਂ ਹੀ ਪੈਦਾ ਕੀਤੀ ਆ। ਤੇ ਜਿਹੜੇ ਹੈਗੇ ਖਾਣ ਪੀਣ ਦੀ ਗੱਲ ਹੈ ਨਾ, ਆਪਾਂ ਪੀਜ਼ੇ, ਬਰਗਰ ਇੱਦਾਂ ਦੀਆਂ ਚੀਜ਼ਾਂ ਖਾਣ ਲੱਗ ਗਏ। ਆਪਾਂ ਆਪਦੇ ਖਾਣ ਪੀਣ ਨੂੰ ਤਾਂ ਭੁੱਲਦੇ ਹੀ ਜਾਂਦੇ ਹਾਂ। ਜਿਵੇਂ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਹੋ ਗਈ ਹੈ ਨਾ, ਕਣਕ ਦੀ ਰੋਟੀ ਹੋ ਗਈ, ਕਦੇ ਮੂਲੀਆਂ ਵਾਲੇ, ਕਦੇ ਕਿਵੇਂ ਆਪਾਂ ਪਰੌਂਠੇ ਲਾਹ ਲਾਹ ਕੇ ਮੰਮੀਆਂ ਆਪਣੀਆਂ, ਸਾਡੇ ਮਾਂ ਪਿਓ ਖਵਾਉਂਦੇ ਹੁੰਦੇ ਸੀਗੇ, ਹੈ ਨਾ। ਤੇ ਆਪਾਂ ਹੁਣ ਜੇ ਬੱਚਾ ਮਾੜੀ ਜਿਹੀ ਜਿੱਦ ਕਰਦਾ ਵੀ ਅਸੀਂ ਪੀਜ਼ੇ ਬਰਗਰ ਲੈਣੇ ਆ ਤਾਂ ਅਸੀਂ ਬਾਜ਼ਾਰ ਨੂੰ ਤੁਰ ਪੈਂਦੇ। ਕੀ ਉਹਦੇ ਨਾਲ ਸਾਨੂੰ ਕੋਈ ਬਿਮਾਰੀ ਨਹੀਂ ਲੱਗਦੀ? ਵੈਸੇ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਚੰਗਾ ਖਾਣਾ ਵਾ, ਮਾੜਾ ਨਹੀਂ ਖਾਣਾ ਗਾ। ਤੇ ਕੀ ਜਿਹੜੇ ਆਪਾਂ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਹਾਂ ਜਾਂ ਬਾਹਰਲਾ ਖਾਂਦੇ ਹਾਂ ਤਲਿਆ ਵਲਿਆ, ਉਹਦੇ ਨਾਲ ਸਾਨੂੰ ਕੋਈ ਬਿਮਾਰੀ ਨਹੀਂ ਲੱਗਦੀ? ਜਿਵੇਂ ਦੇਸੀ ਘਿਓ ਆ, ਉਹ ਤਾਂ ਸਾਡਾ ਡਾਕਟਰਾਂ ਨੇ ਬੰਦ ਕਰਤਾ, ਦੁੱਧ ਸਾਡਾ ਡਾਕਟਰਾਂ ਨੇ ਬੰਦ ਕਰਤਾ, ਹੈ ਨਾ। ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਤਾਂ ਮਨ੍ਹਾ ਕੀਤਾ, ਚਾਹ ਵੀ ਸਾਨੂੰ ਡਾਕਟਰ ਨੇ ਹੈ ਨਾ ਮਨ੍ਹਾ ਕੀਤੀ ਆ ਵੀ ਘੱਟ ਪੀਓ। ਅੱਗੇ ਲੋਕ ਚਾਹਾਂ ਨਹੀਂ ਸੀ ਪੀਂਦੇ ਕਿ ਲੱਸੀਆਂ ਨਹੀਂ ਸੀ ਪੀਂਦੇ ਕਿ ਦੁੱਧ ਨਹੀਂ ਸੀ ਪੀਂਦੇ, ਦੇਸੀ ਘਿਓ ਨਹੀਂ ਸੀ ਖਾਂਦੇ ਹੁੰਦੇ। ਤੇ ਇਹ ਕੀ ਹੋਇਆ ਵੀ ਹਾਂ ਸਾਡਾ ਇਹ ਸਾਰਾ ਕੁਛ ਡਾਕਟਰਾਂ ਨੇ ਬੰਦ ਕਰਤਾ। ਠੀਕ ਆ, ਜੇ ਡਾਕਟਰਾਂ ਨੇ ਬੰਦ ਕਰਤਾ, ਡਾਕਟਰਾਂ ਨੇ ਤੁਹਾਨੂੰ ਪੀਜ਼ੇ ਬਰਗਰ ਨਹੀਂ ਬੰਦ ਕੀਤਾ, ਤੁਹਾਨੂੰ ਗੋਲ ਗੱਪੇ ਨਹੀਂ ਬੰਦ ਕੀਤੇ ਗੇ। ਸਾਰੀਆਂ ਚੀਜ਼ਾਂ ਆਪਾਂ ਖਾਂਦੇ ਹਾਂ, ਹੈ ਨਾ। ਹੁਣ ਆਪਾਂ, ਮੈਂ ਕਹਿਣਾ ਤਾਂ ਨਹੀਂ ਚਾਹੁੰਦੀ ਸੀਗੀ ਵੀ ਕਈ ਥਾਵਾਂ 'ਤੇ ਹੁਣ ਵੈਸੇ ਤਾਂ ਉਹ ਆਪ ਹੀ ਸਾਰੇ ਸਿਆਣੇ ਆ, ਮੈਂ ਨਹੀਂ ਕਹਿਣਾ ਚਾਹੁੰਦੀ ਸੀ ਵੀ ਜਿਵੇਂ ਲੰਗਰਾਂ 'ਚ ਵੀ ਆ। ਹੁਣ ਕਈ ਵਾਰੀ ਆਪਣੇ ਆਪਾਂ ਦੇਖਿਆ ਵੀ ਕਹਿ ਦਿੰਦੇ ਅਸੀਂ ਇਹ ਲੰਗਰ ਲਾਇਆ, ਅਸੀਂ ਇਹ ਮਤਲਬ ਕੁਲਚੇ ਆ, ਹਨਾ, ਤੇ ਇਦਾਂ ਦੀਆਂ ਚੀਜ਼ਾਂ ਚੱਲ ਪਈਆਂ। ਅੱਗੇ ਹੁੰਦਾ ਸੀਗਾ ਵੀ ਪ੍ਰਸ਼ਾਦਾ ਛਕੋ, ਹਨਾ, ਆਪਦਾ। ਤੇ ਜਿਵੇਂ ਹੁਣ ਇਹਦੇ ਵਿੱਚ ਸਰਕਾਰਾਂ ਦਾ ਤਾਂ ਕੋਈ ਕਸੂਰ ਨਹੀਂ, ਜੇ ਆਪਾਂ ਕਹੀਏ ਵੀ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਆ, ਸਰਕਾਰ ਦਾ ਕੋਈ ਕਸੂਰ ਨਹੀਂ। ਖਾਣ ਪੀਣ ਅਸੀਂ ਆਪਣਾ ਆਪ ਮਾੜਾ ਕੀਤਾ ਵਾ, ਨਾ ਕਿ ਸਰਕਾਰਾਂ ਨੇ ਕੀਤਾ। ਆਪਦੀ ਸਿਹਤ ਦਾ ਧਿਆਨ ਤਾਂ ਆਪਾਂ ਆਪ ਰੱਖਣਾ ਵਾ, ਨਾ ਕਿ ਸਰਕਾਰ ਨੇ ਆ ਕੇ ਰੱਖਣਾ ਵਾ। ਬੱਚਿਆਂ ਦਾ ਧਿਆਨ ਵੀ ਕਿਹਨੇ ਰੱਖਣਾ? ਆਪਾਂ ਮਾਂ ਪਿਓ ਨੇ ਰੱਖਣਾ ਵਾ, ਹਨਾ। ਪਿਓ ਆ, ਉਹ ਕਮਾਈ ਕਰਨ ਜਾਂਦਾ ਤਾਂ ਧਿਆਨ ਘਰੇ ਮਾਂ ਨੇ ਆਏ ਨੂੰ ਕੀ ਦੇਣਾ ਬੱਚੇ ਨੂੰ, ਕੀ ਨਹੀਂ ਦੇਣਾ, ਉਹ ਮਾਂ ਨੂੰ ਵੀ ਪਤਾ ਹੋਣਾ ਚਾਹੀਦਾ ਵਾ। ਇਹ ਨਹੀਂ ਹੈਗਾ ਗਾ ਵੀ ਉਹ ਵੀ ਆਪਾਂ ਨੂੰ ਸਰਕਾਰ ਆ ਕੇ ਦੱਸੂਗੀ, ਹਨਾ। ਤੇ ਇੰਨਾਂ ਕੁ ਗੱਲਾਂ ਦਾ ਤੁਸੀਂ ਥੋੜ੍ਹਾ ਜਿਹਾ ਆਪਦਾ ਜੋ ਵੀ ਆ, ਹਨਾ, ਧਿਆਨ ਰੱਖੋ, ਚੰਗੀਆਂ ਚੀਜ਼ਾਂ ਖਾਓ, ਹਨਾ, ਘਰੇ ਬਣਾ ਕੇ ਖਾ ਲਓ। ਜ਼ਰੂਰੀ ਨਹੀਂ ਵੀ ਆਪਾਂ ਬਾਜ਼ਾਰ 'ਚ ਹੀ ਜਾ ਕੇ ਪੀਜ਼ੇ ਬਰਗਰਾਂ ਨਾਲ ਹੀ ਰੱਜਣਾ ਵਾ। ਉਹ ਸਭ ਮੈਦਾ ਵਾ, ਜਿੰਨਾ ਮਰਜ਼ੀ ਖਾਈ ਚੱਲੋ। ਤੁਸੀਂ ਘਰੇ ਮੈਦੇ ਦੀਆਂ ਰੋਟੀਆਂ ਬਣਾ ਕੇ ਖਾਈ ਚੱਲੋ, ਨੂਣ ਪਾ ਕੇ ਖਾ ਲਓ, ਕੁਛ ਪਾ ਕੇ ਖਾ ਲਓ, ਜੇ ਮੈਦਾ ਹੀ ਖਾਣਾ ਤਾਂ। ਤੇ ਇਸ ਤੋਂ ਬਿਹਤਰ ਆ ਵੀ ਤੁਸੀਂ ਆਪਦਾ ਚੰਗੀਆਂ ਮੋਟਾ ਅਨਾਜ ਲਿਆ ਕੇ ਉਹ ਖਾਇਆ ਕਰੋ। ਛੋਲੇ ਜਿਵੇਂ ਹੋ ਗਏ, ਜੌਆਂ ਦਾ ਆਟਾ ਹੋ ਗਿਆ, ਮੱਕੀ ਦਾ ਹੋ ਗਿਆ, ਬਾਜਰੇ ਦਾ ਹੋ ਗਿਆ, ਕਿੰਨੀਆਂ ਚੀਜ਼ਾਂ ਆਪਾਂ ਨੂੰ ਖਾਣ ਵਾਸਤੇ ਆ, ਹਨਾ, ਤੇ ਉਹ ਚੀਜ਼ਾਂ ਖਾਇਆ ਕਰੋ, ਆਪਦੀ ਸਿਹਤ ਦਾ ਧਿਆਨ ਰੱਖੋ। ਧੰਨਵਾਦ। ਹੋਰ।